ਪਾਤੜਾਂ ਸ਼ਹਿਰ ਅੰਦਰ ਜਿੱਥੇ ਗਲੀਆਂ ਪੁਰਾਣੀਆਂ ਕਾਫੀ ਟੁੱਟੀਆਂ ਫੁੱਟੀਆਂ ਹੋਈਆਂ ਨੇ, ਉੱਥੇ ਹੀ ਜਿਹੜੀਆਂ ਨਵੀਆਂ ਗਲੀਆਂ ਬਣੀਆਂ ਹੋਈਆਂ ਹੈ, ਉਹਨਾਂ ਦੇ ਵਿੱਚ ਦੁਬਾਰੇ ਉਹਨਾਂ ਨੂੰ ਪੱਟ ਕੇ ਪਾਈਪਲਾਈਨ ਪਾਈ ਜਾ ਰਹੀ ਹੈ। ਦੇਖਣ ਵਾਲੀ ਗੱਲ ਹੈ ਕਿ ਜਿਹੜੀਆਂ ਗਲੀਆਂ ਬਿਲਕੁਲ ਸਹੀ ਨਵੀਆਂ ਬਣੀਆਂ, ਤਾਜ਼ੀਆਂ ਬਣੀਆਂ ਹੋਈਆਂ ਹੈ, ਕਿਸੇ ਪਾਸੇ ਕੋਈ ਉਹ ਟੁੱਟੀਆਂ ਨਹੀਂ ਜਾਂ ਬਿਲਕੁਲ ਸਾਫ਼ ਸੁਥਰੀਆਂ ਗਲੀਆਂ, ਉਹਨਾਂ ਨੂੰ ਕਿਸ ਤਰ੍ਹਾਂ ਪੱਟਿਆ ਜਾ ਰਿਹਾ ਹੈ। ਔਰ ਦੂਜੇ ਪਾਸੇ ਜਿਹੜੀਆਂ ਕਿ ਆਮ ਸ਼ਹਿਰ ਅੰਦਰ ਜਿਹੜੀਆਂ ਕਿ ਵਾਰਡਾਂ ਦੇ ਵਿੱਚ ਬਣੀਆਂ ਹੋਈਆਂ ਗਲੀਆਂ ਕਾਫੀ ਪੁਰਾਣੀਆਂ ਬਣੀਆਂ ਹੋਈਆਂ, ਜਿਹੜੀਆਂ ਥਾਂ ਥਾਂ ਤੋਂ ਟੁੱਟੀਆਂ ਹੋਈਆਂ ਜਾਂ ਕਿਸੇ ਦੀ ਬੁਨਿਆਦ ਲੰਘੀ ਹੋਈ ਆ, ਇਸ ਤੋਂ ਇਲਾਵਾ ਨਵੀਆਂ ਬਣਨ ਵਾਲੀਆਂ ਵੀ ਕਾਫੀ ਹੱਦ ਤੱਕ ਪਈਆਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਹਜੇ ਤੱਕ ਬਣਾਉਣ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਇਸ ਸੰਬੰਧੀ ਜਦੋਂ ਕਿ ਇਹ ਨਵੀਆਂ ਗਲੀਆਂ ਨੂੰ ਪੱਟ ਕੇ ਇਹਨਾਂ ਦੇ ਵਿੱਚ ਦੁਬਾਰੇ ਵਾਟਰ ਸਪਲਾਈ ਦੇ ਪੈਪ ਪਾਏ ਜਾ ਰਹੇ ਨੇ, ਇਹਨਾਂ ਸੰਬੰਧੀ ਗੱਲਬਾਤ ਕੀਤੀ ਆ ਵਿਕਰਮ ਦੱਤ ਨਾਲ, ਜਿਹੜੇ ਕਿ ਇੰਜੀਨੀਅਰ ਹੈ ਇਹ ਗਲੀਆਂ ਦੇ, ਜਿਹੜੇ ਕਿ ਪਾਣੀ ਸਪਲਾਈ ਵਾਲੇ ਜਿਹੜੇ ਇੰਜੀਨੀਅਰ ਨੇ ਵਿਕਰਮ ਦੱਤ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡੇ ਕੋਲ ਤਾਂ ਇਸ ਦਾ ਜਿਹੜਾ ਟੈਂਡਰ ਹੈ, ਅਸੀਂ ਇਹ ਚਾਹੇ ਨਵੀਂ ਹੋਵੇ ਚਾਹੇ ਪੁਰਾਣੀ ਹੋਵੇ, ਅਸੀਂ ਤਾਂ ਇਸੇ ਤਰ੍ਹਾਂ ਹੀ ਸਾਰੀਆਂ ਪੱਟ ਕੇ ਦੁਬਾਰੇ ਹੀ ਨਵੀਆਂ ਬਣੀਆਂ ਵੀ ਪੱਟ ਕੇ ਅਸੀਂ ਉਹਨਾਂ ਦੇ ਵਿੱਚ ਵਾਟਰ ਸਪਲਾਈ ਪਾਵਾਂਗੇ। ਲੇਕਿਨ ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਪਹਿਲਾਂ ਵਾਟਰ ਸਪਲਾਈ ਪਾਈ ਹੋਈ ਸੀਗੀ, ਉਹ ਵਾਟਰ ਸਪਲਾਈ ਵੀ ਚੱਲ ਰਹੀ ਆ ਔਰ ਦੁਬਾਰੇ ਨਵੀਆਂ ਗਲੀਆਂ ਬਣੀਆਂ ਹੋਈਆਂ ਨੂੰ ਤੋੜ ਭੰਨ ਕੀਤਾ ਜਾ ਰਿਹਾ ਹੈ, ਜਿਹੜੀਆਂ ਫਿਰ ਤੋੜ ਭੰਨ ਕਰਕੇ ਇਸ ਤਰ੍ਹਾਂ ਹੀ ਵਿੱਚ ਵਿਚਾਲੇ ਹੀ ਛੱਡੀਆਂ ਜਾਂਦੀਆਂ ਹਨ। ਕਿਉਂਕਿ ਇਸ ਤਰ੍ਹਾਂ ਦੀਆਂ ਗਲੀਆਂ ਕਈ ਥਾਵਾਂ ਤੇ ਹੋਰ ਵੀ ਦੇਖੀਆਂ ਗਈਆਂ ਹਨ ਕਿ ਸ਼ਹਿਰ ਅੰਦਰ ਜਿਹੜੀਆਂ ਪੱਟ ਕੇ ਉਹਨਾਂ ਦੇ ਵਿੱਚ ਸੀਵਰੇਜ ਜਾਂ ਵਾਟਰ ਸਪਲਾਈ ਦੁਬਾਰੇ ਪਾਈ ਗਈ ਆ, ਉਹ ਦੁਬਾਰੇ ਐਸੇ ਤਰ੍ਹਾਂ ਹੀ ਖੱਡੇ ਦੇ ਖੱਡੇ ਰਹਿ ਗਏ ਹਨ। ਕਿਉਂਕਿ ਇੱਕ ਸੋਚਣ ਵਾਲੀ ਗੱਲ ਹੈ ਕਿ ਨਵੀਆਂ ਗਲੀਆਂ ਨੂੰ ਪੱਟਣ ਦਾ ਇਹ ਜਿਹੜਾ ਇੱਕ ਨਵਾਂ ਸਿਲਸਿਲਾ ਸ਼ੁਰੂ ਕੀਤਾ ਹੋਇਆ, ਇਹ ਇੱਕ